Daily Post Punjabi ਤੁਸੀਂ ਦੇਖ ਰਹੇ ਹੋ। ਅਸੀਂ ਇਸ ਵਕਤ ਖਨੋਰੀ ਬਾਰਡਰ ਵਿਖੇ ਮੌਜੂਦ ਹਾਂ। ਇੱਕ ਪੈਟਰੋਲ ਪੰਪ ਦੇ ਮਾਲਕ ਦੀ ਸੇਵਾ ਭਾਵ ਦਿਖਾਉਣਾ ਤੁਹਾਨੂੰ। ਜੀ ਹਾਂ, ਇਹ ਪੈਟਰੋਲ ਪੰਪ ਦੇ ਮਾਲਕ ਨੇ, ਸੁਨੀਲ ਸ਼ਰਮਾ ਨਾਮ ਹੈ ਇਹਨਾਂ ਦਾ, ਪਿੱਛੇ ਪੰਪ ਹੈ। ਸੋ ਇਹ ਬਵੰਜਾ ਕਿੱਲੇ ਦੇ ਮਾਲਕ ਨੇ, ਇਹਨਾਂ ਨੇ ਆਪਣੀਆਂ ਸੱਤ ਮੋਟਰਾਂ ਕਿਸਾਨ ਦੀ ਸੇਵਾ ਭਾਵ ਭਾਵਨਾ ਲਈ ਸਮਰਥਨ ਕਰ ਦਿੱਤੀਆਂ। ਜੀ ਹਾਂ, ਆ ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਵੀਰ ਨੇ ਉਰੇ ਇਸ਼ਨਾਨ ਕਰ ਰਹੇ ਨੇ, ਇਹਨਾਂ ਦੀ ਮੋਟਰਾਂ ਤੇ ਇਸ਼ਨਾਨ ਕਰ ਰਹੇ ਨੇ। ਚੌਵੀ ਘੰਟੇ ਮੋਟਰਾਂ ਚੱਲ ਰਹੀਆਂ ਨੇ, ਤਕਰੀਬਨ ਨੌਂ ਤਰੀਕ ਤੋਂ ਚੱਲ ਰਹੀਆਂ ਨੇ ਭਾਜੀ।
ਹਾਂਜੀ ਹਾਂਜੀ, ਨੌਂ ਤਰੀਕ ਤੋਂ ਚੱਲ ਰਹੀਆਂ।
ਠੀਕ ਹੈ।
ਜੀ।
ਸੋ ਸੋ ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਐਵੇਂ ਕਰਕੇ ਵੀ ਕਿਸਾਨ ਵੀਰਾਂ ਨੂੰ ਇੰਨਾ ਨਾ ਸਮਰਥਨ ਦਿੱਤਾ ਜਾਵੇ?
ਇਹ ਆ ਰਹੇ ਆ, ਇਹਨਾਂ ਦੇ ਸਮਰਥਨ ਲਈ ਅਸੀਂ ਬੈਠੇ ਆ ਇੱਥੇ। ਇਹ ਵਿਚਾਰੇ ਆਪ ਹੀ ਤੰਗ ਹੈ, ਇਹ ਦਿੱਲੀ ਜਾਣ ਵਾਸਤੇ ਆਏ ਸੀ, ਇਹਨਾਂ ਨੂੰ ਸਰਕਾਰ ਅੱਗੇ ਜਾਣ ਨਹੀਂ ਦੇ ਰਹੀ।
ਹੂੰ ਜੀ।
ਇਹ ਇਸ ਕਰਕੇ ਵਿਚਾਰੇ ਮੁਸੀਬਤ 'ਚ ਹੈ। ਅਸੀਂ ਇਹਨਾਂ ਦਾ ਮੁਸੀਬਤ 'ਚ ਸਾਥ ਦੇਵਾਂਗੇ ਜਦ ਹੀ ਕੋਈ ਬੇੜਾ ਨੇੜੇ ਲੱਗੂਗਾ।
ਜੀ, ਕਿਉਂਕਿ ਅੰਨਦਾਤਾ ਹੈ, ਅੰਨਦਾਤਾ ਤੁਸੀਂ ਵੀ ਇਹਨਾਂ ਦੇ ਇਹਨਾਂ ਦੇ ਜ਼ਰੀਏ ਅੰਨ ਖਾਂਦੇ ਹੋ, ਇਹ ਵੀ ਫਸਲਾਂ ਨੂੰ ਪਾਣੀ ਦਿੰਦੇ ਨੇ।
ਹਾਂ,
ਅੱਜ ਇਹਨਾਂ ਦੇ ਮਾੜੇ ਸਮੇਂ ਤੁਸੀਂ ਇਹਨਾਂ ਨੂੰ ਪਾਣੀ ਦੇ ਰਹੇ ਹੋ।
ਹਾਂਜੀ ਹਾਂਜੀ, ਅੱਜ ਅਸੀਂ ਦੇ ਰਹੇ ਹਾਂ। ਇਹ ਸਾਰੇ ਸਾਲ ਸਾਨੂੰ ਖਵਾਉਂਦੇ ਆ ਅੰਨ, ਕਣਕ ਜੀਰੀ ਪੈਦਾ ਕਰਦੇ ਆ।
ਜੀ ਬਿਲਕੁਲ ਬਿਲਕੁਲ।
ਹਾਂ ਬਿਲਕੁਲ।
ਸੋ ਤਕਰੀਬਨ ਹੋਰ ਇੱਕ ਮੋਟਰ ਤੁਹਾਡੀ ਇਹ ਹੈ, ਹੋਰ ਕਿੱਥੇ ਕਿੱਥੇ ਨੇ ਮੋਟਰਾਂ ਤੁਹਾਡੀਆਂ?
ਔਰ ਇੱਥੇ ਪੰਜ ਛੇ ਮੋਟਰਾਂ ਹੋਰ ਆ, ਸਾਰੀ ਚਲਾ ਰੱਖੀ ਆ। ਇਹਨਾਂ ਨੂੰ ਨਹਾਣ, ਕੱਪੜੇ ਧੋਣ, ਜੋ ਵੀ ਫੈਸਿਲਿਟੀ ਸਾਡੇ ਤੋਂ ਪੁੱਗ ਰਹੀ ਆ ਉਹ ਦੇ ਰਹੇ ਆ ਅਸੀਂ। ਲਾਈਟ, ਪਾਣੀ ਜੋ ਵੀ ਪੁੱਗ ਰਿਹਾ ਉਹ ਇਹਨਾਂ ਨੂੰ ਦੇ ਰਹੇ ਆ।
ਜੀ, ਸੋ ਕਿਸਾਨ ਵੀਰ ਵੀ ਬੜੇ ਖੁਸ਼ ਹੋਣਗੇ ਤੁਹਾਡੀ ਇਹ ਸੇਵਾ ਭਾਵ ਦੇਖ ਕੇ।
ਇਹ ਬਹੁਤ ਖੁਸ਼ ਹੈ ਸਾਡੀ ਸੇਵਾ ਭਾਵਨਾ ਦੇਖ ਕੇ।
ਜੀ।
ਹਾਂ।
ਸੋ ਦੇਖ ਸਕਦੇ ਹੋ ਕਿਸਾਨ ਵੀਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਇਸ਼ਨਾਨ ਕਰਕੇ ਹਟੇ ਨੇ ਹੁਣੀ ਹੁਣੀ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਪੰਪ ਦੇ ਮਾਲਕ ਨੇ, ਇਹਨਾਂ ਦੀ ਸੇਵਾ ਭਾਵ ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਪ੍ਰਤੀ?
ਬਹੁਤ ਵਧੀਆ ਸੇਵਾ ਚੱਲਣ ਡਈ ਆ। ਉਦੋਂ ਦੀਆਂ ਨਾ ਚਾਬੀਆਂ ਵੀ ਜਿਹੜੀਆਂ ਕਿਸਾਨਾਂ ਨੂੰ ਦੇ ਘੱਤੀਆਂ ਮੋਟਰਾਂ ਦੀਆਂ।
ਅੱਛਾ ਜੀ।
ਹਾਂਜੀ।
ਤੁਸੀਂ ਤਾਂ ਕਿਸਾਨੀ ਕਿੱਤੇ ਨਾਲ ਜੁੜੇ, ਤੁਹਾਨੂੰ ਵੀ ਪਤਾ ਹੈ ਲਗਾਤਾਰ ਮੋਟਰਾਂ ਚੱਲਦੀਆਂ ਨੇ ਚੌਵੀ ਘੰਟੇ, ਖਰਾਬ ਵੀ ਹੋ ਜਾਂਦੀ ਹੈ।
ਖਰਾਬ ਮੋਟਰ ਵੀ ਹੋ ਜਾਂਦੀ, ਫਸਲ ਵੀ ਖਰਾਬ ਹੋ ਸਕਦਾ, ਐਂਡ ਤੇ ਆ ਖੜਾ।
ਅੱਛਾ ਜੀ।
ਆ ਸਿੱਟੇ ਤੇ ਕਣਕ ਆਈ ਆ, ਹੁਣ ਬੱਦਲ ਬਣੇ ਖੜੇ ਆ ਤੇ ਨੇਰੀ ਨਾਲ ਖਰਾਬ ਹੋ ਸਕਦੀ ਆ।
ਜੀ,
ਵਾਰ ਨੇਰੀ ਦੇ ਨਾਲ ਹੁਣ ਚੌਵੀ ਘੰਟੇ ਚੱਲੇ ਸੁੱਕ ਵੀ ਸਕਦੀ ਕਣਕ, ਕਿੱਲਾ ਦੋ ਕਿੱਲੇ ਮੋਟਰ ਤੇ ਗਾੜੀ ਪੱਲੇ ਪਾਣੀ ਚੱਲੀ ਜਾਵੇ ਤੇ।
ਜੇ ਪਾਣੀ ਚੱਲੀ ਜਾਵੇ ਤਾਂ। ਕਹਿੰਦਾ ਬਾਬਾ ਆਪਣੀ ਫਸਲ ਵੀ ਇਹਨਾਂ ਨੇ ਜੋਖਿਮ ਚ ਪਾਤੀ ਤੁਹਾਡੀ ਸੇਵਾ ਲਈ।
ਹਾਂਜੀ ਹਾਂਜੀ, ਇਹਨਾਂ ਨੇ ਕੋਹ ਦਿੰਦਾ ਬਸ ਜੋ ਵੀ ਕੁਛ ਹੈਗਾ ਗਾੜੀ ਕਿਸਾਨਾਂ ਦੇ ਇਹ ਤਾਂ ਜੋ ਵੀ ਨਾ ਹੀ ਨਹੀਂ ਕਿਸੇ ਗੱਲੋਂ ਹੈਗੀ ਮਾਸਾ ਵੀ।
ਹੂੰ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਬਹੁਤ ਇਹਨਾਂ ਦਾ ਤਾਂ ਅਸੀਂ ਬਹੁਤ ਧੰਨਵਾਦ ਕਰ ਸਕਦੇ ਹਾਂ ਵੀ ਇਹਨਾਂ ਨੇ ਜਿੰਨਾ ਵੀ ਭਾਂਡੇ ਦੂਜਾ ਕੌਲੀਆਂ ਭਾਂਡੇ ਜਿੰਨਾ ਵੀ ਘੋੜਾ ਹੁੰਦਾ ਹੁੰਦਾ ਉਹ ਵੀ ਹੁੰਦੇ ਨਾਲ ਨਾ, ਵੀ ਪਾਣੀ ਪੀਓ, ਚਾਹ ਪੀਓ, ਉਹ ਕਰੋ।
ਜੀ ਬਿਲਕੁਲ
ਤੇ ਦੂਜਾ ਆਹ ਗੱਲ ਵੀ ਮੋਟਰ ਦੀਆਂ ਕੁੰਜੀਆਂ ਨੇ ਦਿੱਤੀਆਂ ਤੇ ਉਹਨਾਂ ਵੀ ਛੱਡ ਕੇ ਜਦੋਂ ਮਰਜ਼ੀ ਤੋਂ ਨਹੀਂ ਪਾਣੀ ਹੁੰਦਾ ਉਦੋਂ ਛੱਡ ਕੇ ਚਲਾ ਲਓ।
ਬਿਲਕੁਲ।
ਇੱਥੇ ਜਿੰਨਾ ਜਿੰਨਾ ਬੈਠਾ ਜਾਂਦਾ ਦੋ ਦੋ ਚਾਰ ਚਾਰ ਕਿਸਾਨ ਵਿੱਚ ਮੋਟਰਾਂ ਤੇ ਬੈਠੇ ਵੀ ਆ ਹਰ।
ਹੂੰ ਬਿਲਕੁਲ।
ਹਾਂਜੀ ਹਾਂਜੀ।
ਹਿੰਦੂ ਸਿੱਖ ਭਾਈਚਾਰੇ ਦੀ ਇਹ ਇੱਕ ਮਿਸਾਲ ਨੇ ਆਪਾਂ ਕਹਿ ਸਕਦੇ ਹਾਂ।
ਦੁਕਾਨਦਾਰ ਤੇ ਕਿਸਾਨ ਦਾ ਇੱਕ ਜਿਹੜਾ ਦਾ ਇੱਕ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਦੇਖ ਸਕਦੇ ਹੋ ਬਹੁਤ ਹੀ ਸ਼ਲਾਘਾ ਹੋ ਰਹੀ ਹੈ ਵੀਰ ਜੀ ਦੀ, ਕਹਿੰਦੇ ਹਿੰਦੂ ਸਿੱਖ ਭਾਈਚਾਰੇ ਦੀ ਜਿਹੜੀ ਹੈਗੀ ਮਿਸਾਲ ਕਾਇਮ ਕਰ ਰਹੇ ਨੇ। ਸੋ ਛੇ ਮੋਟਰਾਂ ਨੇ ਇਹਨਾਂ ਦੇ ਬਵੰਜਾ ਕਿੱਲੇ ਦੇ ਵਿੱਚ। ਸੋ ਇਹ ਇਹਨਾਂ ਨੇ ਕਿਸਾਨਾਂ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤੀਆਂ ਕਿ ਤੁਸੀਂ ਇਸ਼ਨਾਨ ਕਰੋ, ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹਾਂ। ਪਲ ਪਲ ਦੇ ਲਈ ਮੇਰੇ ਨਾਲ ਬਣੇ ਰਹੋ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜ ਸ਼ਰਮਾ, Daily Post Punjabi.